ਆ ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਤੇ 11 ਕਿਲੋ ਦੁੱਧ ਆ, 5 ਦਿਨਾਂ ਦੀ ਸੂਈ ਥੱਲੇ ਤੇ 80,000 ਚ ਮਿਲਣੀ ਆ। ਕੱਟਾ ਮਗਰ ਆ, ਤਾਜੀ ਸੂਈ ਆ, ਟੌਪ ਦੀ ਝੋਟੀ ਆ ਸੱਜਣੋ, ਚਵਾਈ ਚੂਈ ਇੱਕ ਨੰਬਰ, ਗੱਲਾਂ ਬਾਤਾਂ ਹੋਈਆਂ, ਸਾਰੀ ਡਿਟੇਲ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਜਿਹੜਾ ਉਹ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਮੂਧਲ ਆ ਗਿਆ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਵੇਰਕਾ ਮੇਨ ਰੋਡ ਦੇ ਉੱਤੇ ਜਦੋਂ ਤੁਸੀਂ ਸੱਜਣੋ ਆਉਣੇ ਆ ਤਾਂ ਉੱਥੇ ਇੱਕ ਪ੍ਰੇਮੀ ਢਾਬਾ ਟੀ ਪੁਆਇੰਟ ਤੇ, ਉੱਥੇ ਆ ਕੇ ਬਾਈ ਹਰਾਂ ਨਾਲ ਕਨੈਕਟ ਕਰ ਲਿਓ ਤੇ ਅੱਗੋਂ ਆ ਕੇ ਵੀ ਤੁਹਾਨੂੰ ਲੈ ਜਾਣਗੇ। ਵੈਸੇ ਸੌਖਾ ਹੀ ਰਸਤਾ ਬਾਈ ਹਰਾਂ ਦਾ ਸੱਜਣੋ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਬਾਈ ਹਰਾਂ ਕੋਲੇ ਪਹਿਲੀ ਵਾਰੀ ਮੇਲ ਹੋਇਆ ਤੇ ਤੁਹਾਨੂੰ ਚਾਰ ਮੱਝਾਂ ਝੋਟੀਆਂ ਜਿਹੜੀਆਂ ਫੋਰ ਸੇਲ ਵਿਕਾਊ ਆ, ਨਾਲ ਨਾਲ ਵੀਰ ਹਰਾਂ ਦਾ ਦੁੱਧ ਦਾ ਕੰਮ ਆ ਸੱਜਣੋ। ਸੂਏ ਸਵਾਏ ਪਸ਼ੂ ਆ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਚੰਗਾ ਦੁੱਧ ਹੋਊਗਾ ਮੇਰਾ ਮੰਨਣਾ ਕਿ ਮਈਆਂ ਦੇ ਥੱਲੇ, ਬਾਕੀ ਤੁਸੀਂ ਚੋ ਲੈਣਾ ਕਿਉਂਕਿ ਸੂਈਆਂ ਸਵਾਈਆਂ। ਇੱਕ ਨੀਲੀ ਰਾਵੀ ਦੀ ਮੈਂਹ ਬਿਲਕੁਲ ਤਾਜੀ ਆ ਸੱਜਣੋ, ਕੋਈ ਇਹ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਬਾਈ ਤੋਂ ਲੈਣੇ ਜਾਣਕਾਰੀ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ?
ਬਹੁਤ ਹੀ ਵਧੀਆ ਜੀ, ਠੀਕ ਠਾਕ ਭਾਜੀ।
ਚੜ੍ਹਦੀ ਕਲਾ ਨਾ?
ਮਿਹਰਾਂ ਮਿਹਰਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀਆਂ।
ਸ਼ੁਕਰ ਆ, ਸ਼ੁਕਰ ਆ, ਗੁਰੂ ਰਾਮਦਾਸ ਮਿਹਰਾਂ ਹੀ ਰੱਖੇ।
ਸਭ ਤੇ ਮੇਰਾ ਰੱਖੇ ਜੀ।
ਤੇ ਐਡਰੈਸ ਤਾਂ ਆਪਾਂ ਦੱਸਤਾ, ਤੇ ਆਪਣਾ ਨਾਂ ਕੀ ਹੈ ਮੇਰੇ ਭਰਾ ਦਾ?
ਨਾਮ ਮੇਰਾ ਸੰਦੀਪ ਸਿੰਘ ਹੈ ਜੀ, ਸਨ ਆਫ ਸਰਦਾਰ ਮਲਕੀਤ ਸਿੰਘ।
ਸਨ ਆਫ ਵੀਰੇ ਮਲਕੀਤ ਸਿੰਘ।
ਜੀ ਜੀ।
ਤੇ ਮੋਬਾਈਲ ਨੰਬਰ ਕਿਹੜਾ ਚਲਾਈਏ?
ਮੋਬਾਈਲ ਨੰਬਰ 80543 54114।
ਹਾਂਜੀ, ਵੈਸੇ ਸੱਜਣੋ ਸਕਰੀਨ ਤੇ ਵੀ ਨੰਬਰ ਚੱਲਦਾ ਰਹੂਗਾ। ਤੇ ਸੰਦੀਪ ਵੀਰੇ, ਆਹ ਜਿਹੜੀ ਮੱਝ ਆਪਾਂ ਸਕਰੀਨ ਤੇ ਚਲਾਤੀ, ਇਹ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ ਆ?
ਜੀ ਜੀ। ਇਹ ਵੀਰ ਜੀ ਦੂਜਾ ਸੂਆ ਵਾ, ਜਿਨ੍ਹਾਂ ਕੋਲ ਲਈ ਉਹ ਤੇ ਦੂਜਾ ਸੂਆ ਤੇ ਚਲੋ ਤੀਜਾ ਵੀ ਹੋ ਸਕਦੀ ਜੀ।
ਹਾਂ ਕੋਈ ਗੱਲ ਨਹੀਂ, ਇਹ ਕਿਹੜਾ ਕਰਮ ਵਾਲੀਆਂ ਦੂਜੇ ਤੀਜੇ ਚ ਬੁੱਢੀਆਂ ਹੁੰਦੀਆਂ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਆ। ਤੇ
ਦੁੱਧ ਇਹਦੇ ਥੱਲੇ ਹਾਜ਼ਰ ਜਿਹੜਾ ਵਾ 11 ਕਿਲੋ ਦੁੱਧ ਜੇ
11 ਕਿਲੋ ਦੁੱਧ ਇਹਦੇ ਕੋਲੇ ਤਿਆਰ ਆ। ਤੇ ਬੱਚਾ ਇਹਦੇ ਕੋਲੇ ਕੀ ਆ?
ਤਿਆਰ। ਬੱਚਾ ਇਹਦੇ ਕੋਲ ਕੱਟੀ ਆ ਜੀ।
ਕੱਟੀ ਆ। ਕਿੰਨੇ ਟਾਈਮ ਦੀ ਸੰਦੀਪ ਵੀਰੇ ਸੂਈ ਆ?
ਇਹਨੂੰ 15 ਦਿਨ ਹੋ ਗਏ ਆ ਸੂਈ ਨੂੰ ਜੀ।
15 ਦਿਨਾਂ ਦੀ ਸੂਈ ਆ ਤੇ 11 ਕਿਲੋ ਦੁੱਧ ਆ।
ਜੀ ਜੀ।
ਓਕੇ ਰਿਪੋਰਟ, ਤੀਜਾ ਸੂਆ, ਕੱਟੀ ਮਗਰ ਆ।
ਤੀਜਾ ਸੂਆ ਜੀ।
ਵੀਰੇ ਖੋਲੀ ਮਾੜੀ ਜੀ ਕਰਾਈਏ ਤੋਰ ਚੈੱਕ। ਸੱਜਣੋ ਲੇਵੇ ਭਾਂਡੇ ਤੋਂ ਗੈਸ ਲਾ ਲਿਓ ਤੇ ਕਰਮ ਵਾਲੀ ਤੁਹਾਨੂੰ ਆਪ ਦੱਸੂਗੀ, ਐ ਨੂੰ ਤੋਰ ਲਓ ਵੀ ਵਾਕਈ ਜਿਹੜੀ ਮੈਂਹ ਆ ਉਹ ਦੁੱਧ ਵਾਲੀ ਆ। ਲੇਵਾ ਭਾਂਡਾ ਬਹੁਤ ਸੋਹਣਾ ਲੱਗਾ ਸੱਜਣੋ।
ਵਿਖਾਲਾ ਤੇ ਵੀਰ ਜੀ ਭਾਵੇਂ 16 ਕਿਲੋ ਦਾ ਕਹਿ ਦਈਏ, ਜਿਹੜਾ ਦੁੱਧ ਚਵਾ ਦੀ ਦੁੱਧ
ਤੇ ਹਾਂ, ਇਹ ਗੱਲ ਮੈਂ ਕਹਿਣ ਲੱਗਾ ਸੀ ਵੀਰੇ। ਤੇ ਇੱਕ ਇਹ ਨੋਟ ਕਰ ਲਿਓ ਸੱਜਣੋ ਕਿ ਹਜੇ ਚਵਾਈ ਮਈਆਂ ਦੀ ਹੋਣ ਵਾਲੀ ਆ, ਕਿਉਂਕਿ ਸਮਾਂ ਦੂਰ ਦਾ ਸੀ ਤੇ ਸੋਚਿਆ ਵੀ ਯਾਰ ਤੁਹਾਨੂੰ ਤੜਕੇ ਟਾਈਮ ਨਾਲ ਪਹੁੰਚ ਕੇ ਵਿਖਾਵਾਂਗੇ, ਥੋੜੇ ਲੇਟ ਹੋ ਗਏ। ਤੇ ਇਹਨਾਂ ਦੀ ਜਿਹੜੀ ਚਵਾਈ ਉਹ ਰੋਕੀ ਹੋਈ ਆ, ਆਪਣੇ ਵੀਡੀਓ ਤੋਂ ਬਾਅਦ ਇਹਨਾਂ ਦੀ ਚਵਾਈ ਹੋਣੀ ਆ। ਇਹ ਨਾ ਕਿਉਂ ਵੀ ਸਵੇਰ ਦਾ ਟਾਈਮ ਤੇ ਇਹ ਲੇਵੇ ਭਰੀ ਫਿਰਦੀਆਂ, ਹਜੇ ਇਹਨਾਂ ਦੀ ਚਵਾਈ ਜਿਹੜੀ ਹੋਣੀ ਆ ਸੱਜਣੋ, ਇਹ ਨੋਟ ਜ਼ਰੂਰ ਕਰ ਲਿਓ ਗੱਲ। ਤੇ ਬਾਈ ਚੋਣ ਚਾਣ ਤਾਂ ਸੰਦੀਪ ਸਿੰਘ ਇੱਕ ਨੰਬਰ ਆ ਨਾ,
ਬਿਲਕੁਲ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਦੀ ਵਾਧ ਘਾਟ ਨਾ ਹੋਊਗੀ ਜੀ,
ਵੀ ਸੋਹਣਾ ਹੀ ਆ ਸਾਰੀ, ਲੇਵਾ ਬਹੁਤ ਸੋਹਣਾ ਮੈਂਹ ਨੂੰ ਲੱਗਾ ਸੱਜਣੋ, ਵੇਖਣ ਵਾਲਾ ਤੁਹਾਡੀ ਰੂਹ ਖੁਸ਼ ਹੋ।
ਬਿਲਕੁਲ ਖਰੀ ਸੋਨੇ ਵਰਗੀ। ਨਾੜਾਂ ਨੂੜਾਂ ਬਹੁਤ ਹੈ ਸੰਧੂ ਸਾਹਿਬ, ਚੈੱਕ ਕਰਾ ਲਓ ਜੀ, ਇਧਰੋਂ ਚੈੱਕ ਕਰਾਓ।
ਹਾਂ ਵੇਖੋ ਸੱਜਣੋ, ਤੇ ਐ ਸਾਈਡ ਤੋਂ ਵਿਰਲ ਵਿਰਲ ਕਰਮ ਵਾਲੀ ਦੀ ਨਾ ਵੇਖੋ ਕਿਵੇਂ ਕਰਮ ਵਾਲੀ ਫਸੀ ਪਈ ਹੈ ਨਾ, ਥਣ ਬਹੁਤ ਕੰਮ ਦਾ, ਓਕੇ ਰਿਪੋਰਟ।
ਥਣ ਬਹੁਤ ਕੰਮ ਦਾ ਜੀ, ਸਿੰਘ ਸੁੰਗ ਬਹੁਤ ਚੰਗਾ।
ਤੇ ਸੱਜਣੋ ਹਜੇ 8 ਵਜੇ ਦਾ, 7:30 7:45 ਦਾ ਸਮਾਂ, ਇੰਨੀਆਂ ਕੀ ਲੇਟ ਆ। ਮੰਨ ਲਓ ਜੇ 6 ਵਜੇ ਵੀ ਬਾਈ ਹਰੀ ਚਵਾਈ ਕਰਦੇ ਤਾਂ ਕੋਈ ਘੰਟਾ ਕੁ ਸਮਾਂ ਜਿਹੜਾ ਇਹ ਲੇਟ ਆ, ਕੋਈ ਬਾਹਲਾ ਐ ਨਾ ਕਿ ਉਹ ਵੀ ਖਣੀ ਅੱਧਾ ਦਿਨ ਹੀ ਲੇਟ ਹੋ ਗਈਆਂ, ਬਸ ਘੰਟੇ ਖੰਡ ਦਾ ਇੱਧਰ ਉੱਧਰ ਹੀ ਆ, ਬਾਕੀ ਟਾਈਮ ਤੋਂ ਟਾਈਮ ਹੀ ਚਵਾਈ ਆ। ਤੇ ਟੌਪ ਦੀ ਮੈਂਹ ਆ ਸੱਜਣੋ, ਚੰਗਾ ਦੁੱਧ। ਹੋਰ ਵੀ ਜੇ ਤੁਸੀਂ ਸੇਵਾ ਕੀਤੀ ਬਾਈ ਸੰਦੀਪ ਸਿੰਘ, ਦੁੱਧ ਤਾਂ ਵਾਧੂ ਹਜੇ ਕਿਲੋ 2 ਕਿਲੋ ਹਨਾ?
ਹਾਂਜੀ, ਇਹ ਦੁੱਧ ਵਧੂਗੀ ਜੀ ਅਜੇ, ਬਿਲਕੁਲ ਜੀ ਵਧੂਗੀ।
ਠੀਕ ਆ।
ਮੱਖੀ ਮੱਛਰ ਬਹੁਤ ਆ ਜੀ, ਗਰਮੀ ਗੁਰਮੀ।
ਹਾਂ ਮੱਛਰ ਬਹੁਤ ਹੋ ਗਿਆ ਤੁਹਾਡੇ ਵੀ ਇੱਧਰ ਸਾਡੇ ਵੀ। ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਜਿਹੜਾ ਬਿਲਕੁਲ ਦੇਣ ਲੈਣ ਹੀ ਆ ਜੀ, 85,000 ਰੁਪਈਆ।
ਹਾਂਜੀ ਨਹੀਂ ਠੀਕ ਆ, 85,000 ਰੁਪਈਆ।
ਹਾਂ, ਬਿਲਕੁਲ ਦੇਣ ਲੈਣ।
ਤੇ ਜੇ ਕੋਈ ਦੂਰੋਂ ਨੇੜੇ ਭੈਣ ਭਰਾ ਆ ਗਿਆ ਤੇ ਪਿਆਰ ਮੁਹੱਬਤ ਤਾਂ ਕਰ ਦਿਆਂਗੇ ਹਨਾ।
ਚਲੋ ਪਾਰ ਮੁਹੱਬਤ ਤਾਂ ਚਲੋ ਛੋਟ ਛੱਪਾ ਕਰਾਂਗੇ ਜੀ, ਲੱਖ ਮੰਗ ਲਈਏ ਫਿਰ ਅੱਗੇ 5 ਛੱਡ ਦਈਏ, 7 ਛੱਡ ਦਈਏ, ਉਹ ਨਹੀਂ ਕੰਮ।
ਹਾਂ ਨਹੀਂ ਠੀਕ ਆ, ਨਹੀਂ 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 ਠੀਕ ਆ ਵੀਰੇ। ਬਾਕੀ ਮੈਂਹ ਦੀ ਕੁਆਲਿਟੀ ਬਹੁਤ ਆ, ਕੋਈ ਸ਼ੱਕ ਨਹੀਂ। 85,000 ਰੁਪਈਆ ਸੱਜਣੋ, ਨਿੱਤ ਵੀਡੀਓ ਵੇਹਣੇ ਆ, ਪੰਡ ਲੇਵਾ ਲਈ ਫਿਰਦੀ ਆ ਕਰਮ ਵਾਲੀ, ਜੇ ਕਹਿ ਦਈਏ ਨਾ ਕੋਈ ਹੱਥ ਕੱਥ ਨਹੀਂ। ਆਜੋ ਤੁਹਾਨੂੰ ਇਹਦੀ ਕੱਟੀ ਚੈੱਕ ਕਰਾਈਏ। ਸੱਜਣੋ ਦੇਖੋ ਆਹ ਕੱਟੀ ਆ ਜਿਹੜੀ ਇੱਕ ਨੰਬਰ ਤੇ ਆਪਾਂ ਮੱਝ ਤੁਹਾਨੂੰ ਚਲਾ ਕੇ ਵਿਖਾਤੀ, ਚੰਗੇ ਦੁੱਧ ਤੇ ਚੱਲਦੀ ਪਈ ਆ, ਹੋਰ ਦੁੱਧ ਵਧੂਗੀ ਸੱਜਣੋ, ਗਾਰੰਟੀ ਆ ਇਸ ਗੱਲ ਦੀ।
ਬੋਲਾ।
ਤੇ ਸੰਦੀਪ ਵੀਰੇ ਆਹ ਝੋਟੀ ਕਿਹੜਾ ਸੂਆ?
ਇਹ ਸੂਆ ਦੂਜਾ ਵਾ ਜੀ।
ਦੂਜਾ ਸੂਆ, ਠੀਕ ਆ।
ਜੀ।
ਤੇ ਇਹ ਕਿੰਨੇ ਟਾਈਮ ਦੀ ਸੂਈ ਆ?
ਇਹਨੂੰ 20 ਦਿਨ ਹੋ ਗਏ ਆ ਜੀ ਸੂਈ ਨੂੰ।
ਠੀਕ ਆ, 20 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਇਹਦੇ ਕੋਲੇ ਸੰਦੀਪ ਸਿੰਘ ਬੱਚਾ ਕੀ ਆ?
ਇਹਦੇ ਕੋਲ ਕੱਟਾ ਜੀ।
ਇਹਦੇ ਕੋਲੇ ਆ ਗਿਆ ਮਗਰ ਕੱਟਾ, ਠੀਕ ਆ।
ਜੀ।
ਤੇ ਦੁੱਧ ਕਿੰਨਾ ਸ਼ਾਹ ਜੀ?
ਦੁੱਧ ਥੱਲੇ ਆ ਜੀ 15 ਕਿਲੋ, 13 ਕਿਲੋ ਦੀ ਗਰੰਟੀ ਦੇਵਾਂਗੇ।
ਦੁੱਧ ਕਰਮਾਂ ਵਾਲੀ ਦੇ ਕੋਲੇ 15 ਕਿਲੋ ਆ ਤੇ 13 ਕਿਲੋ ਦੁੱਧ ਦੀ ਆਪਾਂ ਫੁੱਲ ਗਾਰੰਟੀ ਦੇਵਾਂਗੇ, ਕੋਈ ਵੀ ਆ ਕੇ ਚੋਲੇ।
ਜਿਹੜਾ ਭੈਣ ਭਰਾ ਆਣ ਕੇ ਚਾਹੂਗਾ 14 ਤੋਂ 15 ਲੀਟਰ ਚਵਾ ਕੇ ਦੇਵਾਂਗੇ।
ਕਿਆ ਬਾਤ ਆ, ਬਹੁਤ ਚੰਗਾ ਕੱਟੀ ਕੋਲੇ ਦੁੱਧ ਹਨਾ, ਫਿਕਸ ਆਰਡਰ ਦੀ ਆ ਹਨਾ, ਪੱਕੇ ਲੇਵੇ ਦੀ ਚਵਾਈ ਬਹੁਤ ਚੰਗੀ ਲੱਗੀ ਹੋ ਹਨਾ ਸੰਦੀਪ ਬਾਈ।
ਹਾਂਜੀ ਹਾਂਜੀ। ਇੱਕ ਆਰਡਰ ਦੀ ਬਹੁਤ ਵੀ ਥਣ, ਹਾਂ ਬਹੁਤ ਚੰਗੀ ਚਵਾਈ।
ਐਡੀ ਮੋਟੀ ਧਾਰ ਆਉਂਦੀ ਕਿਤੇ ਉਂਗਲ ਵਰਗੀ।
ਠੀਕ ਆ। ਨਹੀਂ ਠੀਕ ਆ, ਝੋਟੀ ਚੰਗੀ ਆ।
ਹਾਂਜੀ, ਤੇ ਪਹਿਲਾਂ
ਥੋੜਾ ਜਿਹਾ ਰੂਸ਼ੀਆਂ ਪੰਚ ਵੀ ਆ ਗਈ ਨਾ, ਤਾਂ ਵੀ ਦੁੱਧ ਨੂੰ ਬਹੁਤ ਖਰੀਆਂ ਹਨਾ ਇਹ।
ਹਾਂਜੀ ਹਾਂਜੀ, ਥੋੜੀ ਲੋਹੇ ਪੰਚ ਆਉਂਦੀ।
ਵਾਕਈ ਹਾਂ, ਤੁਹਾਡੇ ਲੋਹਾ ਕਹਿੰਦੇ, ਸਾਡੇ ਰੂਸ਼ੀ ਕਹਿੰਦੇ ਆ।
ਠੀਕ ਹੈ ਜੀ,
ਏਰੀਏ ਦੇ ਹਿਸਾਬ ਨਾਲ ਬੋਲੀ ਵੀ ਬਦਲ ਜਾਂਦੀ ਹੈ। ਵੇਖੋ ਸੱਜਣੋ, ਚਵਾਈ ਵਾਲਾ ਥਣ ਲੱਗਿਆ ਹੋਇਆ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰੋ।
ਬਦਲ ਜਾਂਦੀ।
ਟੌਪ ਦੀ ਝੋਟੀ, ਮਿਲਕ ਵੇਨ ਵੇਖੋ ਕਿੰਨੀ ਸਟਰੋਂਗ ਆਉਂਦੀ ਤੇ ਸਿੰਗ ਵੀ ਬਹੁਤ ਚੰਗਾ। ਤੇ ਇਹ ਕੱਟੀ ਦਾ ਸੰਦੀਪ ਸਿੰਘ ਰੇਟ?
ਆਪਾਂ ਜਿੰਨੇ ਦੀ ਦੇ ਹੀ ਦੇਣੀ ਆ ਨਾ ਉਹ ਮੱਝ ਵਾਂਗੂ।
ਹਾਂ, ਸਵਾਦ ਅੱਜ ਪਹਿਲੀ ਵਾਰੀ ਜੇ ਮਿਲਿਆ ਪਟਾਕੇ ਹੀ ਪੈਣਾ ਹਨਾ।
ਬਿਲਕੁਲ, ਪਟਾਕੇ ਹੀ ਪੈਣ। ਬਿਲਕੁਲ ਬਿਲਕੁਲ, ਤੇ ਤਸੱਲੀਆਂ ਦੁੱਧ ਦੀਆਂ ਕਰਾ ਕੇ ਦਵਾਂਗੇ ਜਿਹੜਾ ਭੈਣ ਭਰਾ ਆਊ।
ਨਹੀਂ ਠੀਕ ਆ, ਝੋਟੀਆਂ ਹੀ ਦੱਸੀ ਜਾਂਦੀਆਂ ਵੀਰੇ,
ਹਾਂ, ਕੋਈ ਇਹਨਾਂ ਨੂੰ ਟਾਈਮ ਨਹੀਂ ਲੱਗਾ, ਅਗਲੇ ਦੇ ਘਰ ਜਾ ਕੇ ਵੀ ਸ਼ਾਮਾਂ ਨੂੰ ਇੰਨੀਆਂ ਬੰਨ ਗਈਆਂ।
ਇੰਨੀਆਂ ਹੀ ਬੰਨ ਗਈਆਂ ਹਨਾ,
ਇਹ ਨਹੀਂ ਆ ਕਿ ਇੱਥੇ ਇੰਨੀਆਂ ਜਗਦੀਆਂ ਤੇ ਕੱਲ ਨੂੰ ਤੁਹਾਡੀ ਨਿਗਾਹ ਕੰਮ ਨਾ ਕਰੂਗੀ, ਬਹੁਤ ਜਾਓ, ਉਹ ਨਹੀਂ ਕੰਮ ਹੋਊਗਾ।
ਤੇ ਬਹੁਤ ਜਾਣਗੀਆਂ। ਕਿੰਨੇ ਦੀ ਦੇ ਦਈਏ ਸੰਦੀਪ ਸਿੰਘ ਇਹ?
ਦੁੱਧ ਦੇ ਹਿਸਾਬ ਨਾਲ ਤੇ ਕੱਟੀ ਇੱਕ 30 ਦੀ ਆ ਤੇ ਇੱਕ 18 ਦੀ ਜਿਹੜੀ ਹਾਂ ਨਾ ਹੀ ਜੇ
1,18,000 ਦੀ।
ਨਾ ਹਾਂ ਨਾ ਹੀ।
ਉਹਦੇ ਚੋਂ ਪਿਆਰ ਮੁਹੱਬਤ ਥੋੜਾ ਬਹੁਤਾ ਹੋ ਜੂ ਹਨਾ।
ਚਲੋ ਕਰ ਦਾਂਗੇ ਜੀ ਛੋਟ ਛੱਪਾ।
ਇਹ ਵੇਖੋ ਸੱਜਣੋ, 15 ਲੀਟਰ ਦੁੱਧ ਆ ਕੱਟੀ ਕੋਲੇ, ਕੋਈ ਕਹਿਣ ਵਾਲੀ ਗੱਲ ਨਹੀਂ ਸੱਜਣੋ, ਸੂਈ ਸਵਾਈ ਆ, ਤੁਸੀਂ ਚੋ ਸਕਦੇ ਆ।
ਹਾਂ ਬਿਲਕੁਲ, ਦੋ ਡੰਗ ਤਿੰਨ ਡੰਗ।
ਠੀਕ ਆ, ਧੰਨਵਾਦ। ਸੱਜਣੋ, ਆਹ ਜਿਹੜੀ ਝੋਟੀ 2 ਨੰਬਰ ਤੇ ਚੰਗੇ ਦੁੱਧ ਤੇ ਚੱਲਦੀ, ਉਹਦਾ ਬੱਚਾ ਜਿਹੜਾ ਕੱਟਾ, ਇਹ ਵੀ ਝਾਤ ਮਾਰ ਲਓ। ਤੇ ਸੰਦੀਪ ਸਿੰਘ ਜਿਹੜੀ 3 ਨੰਬਰ ਤੇ ਝੋਟੀ ਵਿਖਾਉਣੀ ਆ, ਤੇ ਇਹ ਕਿਹੜਾ ਸੂਆ ਵੀਰੇ?
ਹਾਂਜੀ ਹਾਂਜੀ, ਸੂਆ ਪਹਿਲਾਂ ਕਹਿੰਦੇ ਸੀ, ਆਪਾਂ ਦੂਜਾ ਵੀ ਕਹਿ ਸਕਦੇ ਹਾਂ, ਜਿਹੋ ਜਿਹਾ ਨੂੰ ਥਣ ਚੱਡਾ ਲੱਗਾ ਜੀ ਤੇ ਜਿੰਨਾ ਕੁ ਦੁੱਧ ਤਿਆਰ ਆ।
ਠੀਕ ਆ, ਕਿਆ ਬਾਤ ਆ, ਬੜੀ ਖਰੀ ਥੱਲਿਓ ਹਨਾ,
ਹਾਂਜੀ, ਬਹੁਤ ਹੀ ਰੰਗ ਭਾਗ ਲੱਗੇ ਆ ਜੀ।
ਸ਼ੁਕਰ ਆ ਦਾਤੇ ਦਾ ਹਨਾ।
ਹਾਂਜੀ, ਸ਼ੁਕਰ ਸ਼ੁਕਰ।
ਤੇ ਸੂਆ ਦੂਜਾ ਗਿਣ ਲਈਏ।
ਦੂਜਾ ਗਿਣ ਲਈਏ ਜੀ।
ਠੀਕ ਆ, ਇਹ ਕਿੰਨੇ ਟਾਈਮ ਦੀ ਸੂਈ ਤੇ ਸੰਦੀਪ ਸਿੰਘ ਕਿੰਨਾ ਦੁੱਧ ਆ?
ਇਹ ਇਕੱਠੀਆਂ ਸੂਈਆਂ ਝੋਟੀਆਂ, ਇਹ ਵੀ ਕੋਈ 20 ਦਿਨਾਂ ਦੀ ਸੂਈ ਆ ਜੀ।
ਠੀਕ ਆ, ਇਹ ਵੀ 20 ਕੁ ਦਿਨਾਂ ਦੀ ਸੂਈ ਆ।
ਇਹ ਕੋਈ 13 ਕਿਲੋ ਦੱਸਦੇ ਆ, ਦੁੱਧ ਨਿਕਲੂਗਾ 14 ਤੋਂ 15।
13 ਕਿਲੋ ਕੋਈ ਵੀ ਆ ਕੇ ਯਾਰ ਚੋਲੇ।
ਮੈਂ ਨਾ ਤਸੱਲੀ ਕਰਕੇ ਖੜੇ ਕੇ ਕਿ ਭੈਣ ਭਰਾ ਨੇ ਰੁਪਈਏ ਲਾਉਣੇ ਆ।
ਠੀਕ ਆ, ਹਾਂ ਵਾਕਿਆ ਹੀ ਸਿਆਣੀ ਗੱਲ ਆ। ਤੇ ਇਹਦੇ ਬੱਚਾ ਮਗਰ ਕੀ ਆ ਗਿਆ?
ਇਹਦੇ ਮਗਰ ਵੀਰ ਜੀ ਕੱਟਾ ਜੇ,
ਤੇ ਇਹ ਇੱਕ ਥਣ ਭਾਰਾ ਜਿਹਾ ਰੱਖਦੀ ਆ ਸੰਦੀਪ।
ਥੋੜੀ ਇਹਨਾਂ ਨੂੰ ਭਲ ਪੈ ਗਈ ਜੇ ਕੋਈ।
ਠੀਕ ਆ, ਤੇ ਇਹ ਹੋ ਜੂ ਸੈੱਟ ਨਾ?
ਹਾਂਜੀ, ਹੋ ਜੂਗੀ, ਇਹ ਤਾਂ ਕੋਈ ਗੱਲ ਹੀ ਨਹੀਂ ਆ ਜੀ।
ਠੀਕ ਆ,
ਹਾਂਜੀ ਹਾਂਜੀ, ਨਾਰਮਲ ਗੱਲ ਹੈ ਤੇ ਮਾੜੀ ਮੋਟੀ।
ਠੀਕ ਆ, ਭਾਲੀ ਆਉ ਮੈਂ ਦੁੱਧ ਮਿੱਠਾ।
ਬਿਲਕੁਲ ਮਿੱਠਾ, ਕੋਈ ਭੂਰ ਛੱਟਾ ਨਹੀਂ, ਥਣ ਦੀ ਵਾਧ ਘਾਟ ਨਾ ਹੋਊਗੀ।
ਠੀਕ ਆ, ਵੀ ਮੰਨ ਲਓ ਓਕੇ ਰਿਪੋਰਟ ਰਹੂਗੀ।
ਬਿਲਕੁਲ ਬਿਲਕੁਲ ਓਕੇ ਰਿਪੋਰਟ ਰਹੂਗੀ ਜੀ।
ਪਰ ਇਹਨੂੰ ਹੋ ਜਾ ਪੁੱਤ। ਸੱਜਣੋ, ਮੈਂ ਨਾ ਤੁਹਾਨੂੰ ਉਧਰੋਂ ਚੈੱਕ ਕਰਾਉਣਾ ਸੀ ਇਹਦੇ ਥਣ ਲੇਵੇ ਦੀ ਕੁਆਲਿਟੀ, ਤੇ ਹੋਈ ਨਹੀਂ, ਇੱਥੋਂ ਚੈੱਕ ਕਰ ਲਓ।
ਨਾਲ ਜਿਹੜੀ ਬੱਚੀ ਲੱਗੀ ਕਿਤੇ ਇੱਕ ਬੂੰਦ ਵੀ ਨਹੀਂ ਆਉਂਦੀ।
ਨਹੀਂ ਨਹੀਂ, ਉਹ ਤਾਂ ਬਹੁਤ ਸੈਂਟਰ 'ਚ ਨਿੱਕੀ ਰਹਿ ਗਈ ਨਾ, ਉਹਦੇ 'ਚ ਨਹੀਂ ਆਉਣਾ।
ਹਾਂਜੀ, ਤਾਂ ਹੀ ਚੜ ਜਾਂਦੀ ਜਦੋਂ ਮਹੀਂ ਪਸਮਾ ਪਾਉਂਦੀ ਹੈ ਨਾ। ਪਰਲੇ ਬੰਨੇ ਥਣ ਲੈਵਾ ਚੈੱਕ ਕਰਾ।
ਠੀਕ ਆ, ਹਾਂ ਇਧਰੋਂ ਵੀ ਕਰਾਈਏ। ਵੇਖੋ ਸੱਜਣੋ, ਇਸ ਸਾਈਡ ਤੋਂ ਵੀ ਥਣ ਲੇਵੇ ਦੀ ਕੁਆਲਿਟੀ ਜਿਹੜੀ ਚੈੱਕ ਕਰ ਲਓ, ਬਹੁਤ ਬਰੀਕੀਆਂ ਲੱਗੀਆਂ ਹੋਈਆਂ ਕੱਟੀ ਨੂੰ, ਕੋਈ ਕਹਿਣ ਵਾਲੀ ਗੱਲ ਨਹੀਂ।
ਜਦੋਂ ਪਸਮਦੀਆਂ ਕੇ ਥਣ ਕੱਢਦੀਆਂ, ਅਲੋਕਾਰ ਕਮਾਲ ਦਾ।
ਚਵਾਈ ਤਾਂ ਹੋਊਗੀ ਐਨ ਬੰਬਲਾਈ, ਮੋਟੀ ਮੋਟੀ।
ਮੈਂ ਨਾ ਬਹੁਤ ਹੀ ਮੋਟੀ ਮੋਟੀ ਧਾਰ ਆਉਂਦੀ ਹੈ, ਨਜ਼ਾਰਾ ਆ ਜਾਂਦਾ ਚੋਣ ਦਾ।
ਨਹੀਂ ਠੀਕ ਆ। ਤੇ ਬੱਚਾ ਇਹਦੇ ਕੋਲੇ ਕੀ ਦੱਸਿਆ ਆਪਾਂ?
ਇਹਦੇ ਕੋਲ ਕੱਟਾ ਜੀ।
ਇਹਦੇ ਕੋਲੇ ਵੀ ਕੱਟਾ ਆ ਗਿਆ।
ਹਾਂਜੀ,
ਤੇ ਇਹਦਾ ਰੇਟ ਸੰਦੀਪ ਵੀਰੇ?
ਇਹ 1.20 ਦੀ ਦੇ ਦਾਂਗੇ ਜੀ।
1,20,000 ਦੀ।
ਜੀ ਜੀ।
ਉਹਦੇ ਚ ਪਿਆਰ ਮੁਹੱਬਤ ਹੋ ਜੂ?
ਚਲੋ ਥੋੜਾ ਬਹੁਤਾ ਕਰ ਦਾਂਗੇ ਭੈਣ ਭਰਾ ਛੋਟ ਛੱਪਾ ਜੀ।
ਠੀਕ ਆ। ਸੱਜਣੋ, 3 ਨੰਬਰ ਤੇ ਜਿਹੜੀ ਝੋਟੀ ਚਲਾ ਕੇ ਵਿਖਾਈ ਉਹਦਾ ਬੱਚਾ ਇਹ ਆ, ਇਹ ਨੋਟ ਕਰ ਲਿਓ। ਤਕਰੀਬਨ ਇਕੱਠੀਆਂ ਹੀ ਮਈਆਂ ਇਹ ਝੋਟੀਆਂ ਸੂਈਆਂ, ਕੋਈ ਇੱਕ ਦੋ ਦਿਨ ਦਾ ਹੀ ਫਰਕ ਹੋਊ ਹਨਾ।
ਹਾਂਜੀ, ਇੱਕ ਦੋ ਦਿਨ ਦੀ ਵਿੱਥ ਦੀ ਆ।
ਠੀਕ ਆ ਵੀਰੇ, ਲੈ ਚਲੋ। ਤੇ ਅੱਗੇ ਆ ਗਈ ਸੱਜਣੋ ਨੀਲੀ ਰਾਵੀ। ਸੰਦੀਪ ਵੀਰੇ, ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਪਿਓਰ ਜੀ।
ਦੂਜਾ ਸੂਆ ਰੀਅਲ ਸੂਈ ਆ।
ਹਾਂਜੀ, ਧੁੰਨ ਧੰਨ ਤੇ ਸਾਰੇ ਇਹਦੇ ਮਾਰ ਕੇ ਕਰਦੀ ਸੂਲ ਤੇ ਸਾਰੇ ਜੀ।
ਨੀਲੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਆ ਸਾਰੀਆਂ ਹੀ। ਠੀਕ ਆ। ਤੇ ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਅੱਜ ਹੋ ਗਿਆ 5 ਦਿਨ ਸੂਈ ਨੂੰ, ਇਹ ਕੋਲ 11 ਕਿਲੋ ਦੁੱਧ ਆ ਜੀ।
5 ਦਿਨਾਂ ਦੀ ਸੂਈ ਥੱਲੇ 11 ਕਿਲੋ ਦੁੱਧ ਆ।
ਹਾਂਜੀ,
ਫਿਰ ਦੁੱਧ ਬਹੁਤ ਚੰਗਾ ਪਾਜੂਗੀ ਕਰਮਾਂ ਵਾਲੀ ਹਨਾ।
ਦੁੱਧ ਤੇ ਜਿੱਥੋਂ ਲਈ ਆ ਵੀਰ ਜੀ, ਉਹ ਆਂਦੇ ਆ ਕਿ ਦੁੱਧ 15 ਕਿਲੋ ਕਰੂਗੀ।
ਕਿਆ ਬਾਤ ਆ, ਇੰਨਾ ਦੇਣਾ ਵੀ ਚਾਹੀਦਾ ਯਾਰ। ਕੱਦ ਕਾਠ ਵੇਲ ਵੂਲ ਬਹੁਤ ਚੰਗੀ ਕੱਟੀ ਦੀ।
ਫਾਰਮ ਚੋਂ ਲਈ ਆ, ਕਾਂਟਾ ਵੀ ਉਹਨਾਂ ਆਪਣਾ ਪਾਇਆ ਵੇਖੋ।
ਹਾਂ ਨਹੀਂ ਠੀਕ ਆ, ਓਕੇ ਰਿਪੋਰਟ ਝੋਟੀ ਆ ਹਨਾ। ਵੇਲ ਵੂਲ ਕੱਲਾ ਸਿੰਗ ਹੀ ਸਿੰਗ ਆ ਥੋੜਾ ਜਿਹਾ, ਬਾਕੀ ਕੋਈ ਹੱਥ ਧਰਾ ਨਹੀਂ।
ਹਾਂਜੀ ਹਾਂਜੀ ਹਾਂਜੀ। ਨਾ ਜੀ, ਨਾ ਨਾ, ਬਹੁਤ ਹੀ ਜ਼ਿਆਦਾ ਵਧੀਆ, ਏਡੀ ਮੋਟੀ ਧਾਰ ਆਉਂਦੀ, ਨਜ਼ਾਰਾ ਆਉਂਦਾ ਚੋਣ ਦਾ।
ਤੇ ਚੋਣ ਚਾਣ ਸ਼ਾਹ ਜੀ ਇੱਕ ਨੰਬਰ। ਠੀਕ ਆ ਬਾਈ, ਠੀਕ ਆ। ਬਾਕੀ ਵਿਰਲ ਵੁਰਲ ਬਹੁਤ ਚੰਗੀ ਹੈ ਨਾ ਕੱਟੀ ਨੂੰ।
ਬਹੁਤ ਹੀ ਵਧੀਆ, ਕੋਈ ਮਈਆਂ ਵੇਲੋ ਸਮਾਜ ਨਹੀਂ ਆਈਆਂ, ਕੋਈ ਡੋਕਿਆਂ 'ਚ ਨਹੀਂ ਆਈਆਂ।
ਹਾਂ ਵੀ ਜਿਹੜਾ ਕੋਈ ਕਹਿ ਦੇ ਵੀ ਟਾਈਮ ਲੱਗਾ।
ਟਾਈਮ ਲੱਗਾ, ਉਹ ਕੰਮ ਨਹੀਂ ਜੀ ਹੈਗਾ।
ਵੇਖਿਓ ਸੱਜਣੋ, ਨੀਲੀ ਰਾਵੀ ਮੱਝ ਦੀਆਂ ਦੁੱਧ ਦੁੱਧ ਵਾਲੀ ਨਾੜ, 11 ਕਿਲੋ ਦੁੱਧ 5 ਕੁ ਦਿਨਾਂ ਦੀ ਸੂਈ ਥੱਲੇ ਆ, ਚੈੱਕ ਕਰ ਲਓ।
ਧੁੰਨ ਧੰਨ ਦੇ ਸਾਰੇ।
ਵੇਖੋ ਤੇ ਧੁੰਨੀ ਦੇ ਵੀ ਨਿਸ਼ਾਨੀਆਂ, ਚਾਰੇ ਪੈਰ, ਅੱਖ ਬਹੁਤ ਚੰਗੀ ਆ। ਸਿੰਗ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਥੋੜਾ, ਤੇ ਬਾਕੀ ਚੰਗੇ ਬੱਚੇ ਲਾਊਗੀ ਜੇ ਤੁਸੀਂ ਚੰਗੇ ਟੀਕੇ ਲਵਾਏ ਨਾ। ਕੱਦ ਕਾਠ, ਵੇਲ, ਲੇਵਾ ਭਾਂਡਾ ਦੁੱਧ ਵਾਲੇ ਪੱਖ ਤੋਂ ਹਰ ਪਾਸਿਓਂ ਪੂਰੀ ਆ ਕਰਮਾਂ ਵਾਲੀ, ਕਰ ਲਓ ਚੈੱਕ। ਤੇ ਸ਼ਾਹ ਜੀ ਇਹਦਾ ਰੇਟ ਫਿਰ?
ਇਹਦਾ ਰੇਟ 80,000 ਰੁਪਈਆ ਜੀ।
80,000 ਰੁਪਈਆ।
ਬਿਲਕੁਲ ਰੇਟ
ਕਿਆ ਬਾਤ ਆ। ਲਓ ਵੀ ਸੱਜਣੋ, ਲੁੱਟ ਲਿਓ ਮੇਲਾ। ਆ ਜਾਓ, ਇਹਦਾ ਕੱਟਾ ਚੈੱਕ ਕਰਾਵਾਂ। ਆ ਸੱਜਣੋ, ਨੀਲੀ ਰਾਵੀ ਮੱਝ ਦਾ ਜਿਹੜਾ ਬੱਚੇ ਨੂੰ ਜਨਮ ਦਿੱਤਾ, ਚੈੱਕ ਕਰ ਲਓ। ਕੱਟਾ ਚੰਗਾ ਦੇਗੀ ਹਨਾ ਬਾਈ, ਚੰਗਾ ਦੁੱਧ ਤੇ ਛੱਡੇ ਬੰਦਾ ਤੇ ਚੰਗਾ ਟੌਪ ਦਾ ਮਾਲੀ ਬਣੂਗਾ ਹਨਾ।
ਬਹੁਤ ਹੀ ਵਧੀਆ ਜੀ ਕੱਟਾ। ਐਵੇਂ ਹੀ ਹੈ ਜੀ ਸਾਰੇ ਕਹਿੰਦੇ।
ਸੱਜਣੋ, ਵੀਡੀਓ ਕਵਰ ਕਰ ਲਈ ਆਪਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸੰਦੀਪ ਸਿੰਘ ਹਰਾਂ ਕੋਲੇ ਚਾਰ ਮਈਆਂ ਭਰਾ ਹਰਾਂ ਕੋਲੇ ਜਿਹੜੀਆਂ ਇਸ ਵੇਲੇ ਵਿਕਰੀ ਲਈ ਤੁਹਾਡੇ ਲਈ ਹਾਜ਼ਰ ਆ ਤੇ ਬਹੁਤ ਚੰਗੇ ਦੁੱਧ ਤੇ ਆ ਕਰਮ ਵਾਲੀਆਂ। ਤੇ ਬਾਕੀ ਚਲੋ ਆਪਣਾ ਤਾਂ ਮੇਲ ਪਹਿਲੀ ਵਾਰੀ ਹੋਇਆ, ਮੈਂ ਥੱਲੇ ਵੀ ਯਾਰ ਲੇਵਾ ਭਾਂਡਾ ਵੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ, ਕੋਈ ਐ ਨਹੀਂ ਗੱਲ, ਜਦੋਂ ਆ ਕੇ ਵੇਖੋਗੇ ਪਸੰਦ ਆਊਗੀ। 85,000 ਰੁਪਈਆ ਹੀ ਆ ਸੱਜਣੋ। ਤੇ ਆਹ ਦੋ ਝੋਟੀਆਂ ਵੀ ਨਾ ਚੰਗੇ ਘਰਾਣੇ ਦੀਆਂ, ਕੋਈ ਐ ਨਹੀਂ ਗੱਲ ਕਹਿਣ ਨੂੰ ਪਵਾਂ ਹਰਿਆਣੇ ਦੀਆਂ ਵੀ ਕਹਿ ਸਕਦੇ ਆ ਬਾਈ ਹਰੀ। ਹਾਂ ਕੋਈ ਸ਼ੱਕ ਨਹੀਂ। ਤੇ ਦੁੱਧ ਕਿੱਡੇ ਚੰਗੇ ਚੰਗੇ ਤੇ ਚੱਲੀ ਜਾਂਦੀਆਂ। ਵੀਡੀਓ ਕਰ ਲਈ ਸੀ, ਸੋਚਿਆ ਵੀ ਯਾਰ ਤੁਹਾਨੂੰ ਮਗਰੋਂ ਫੇਰ ਇੱਕ ਵਾਰੀ ਝਾਤ ਮਰਾਵਾਂ। ਤੇ ਆਹ ਮੱਝ ਦਾ ਵੀ ਰੇਟ ਦੁੱਧ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਆ ਸੱਜਣੋ। ਕਰੋ ਚੈੱਕ, ਵੇਖੋ।
ਕਿਆ ਬਾਤ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।